ਓਏ ਯਾਰ ਚਾਚਾ ਯਾਰ ਗੱਲ ਤਾਂ ਫਿਰ ਕਰ, ਉਹਨੂੰ ਰੋਟੀ ਬਣਾ ਆਪ। ਓਏ ਆ ਕਿੰਨੇ ਕਹਿੰਦਾ, ਮੈਨੂੰ ਨਹੀਂ ਵੱਲ ਆਉਂਦਾ। ਤੂੰ ਗਿਣੇਗਾ ਤੂੰ ਤੈਨੂੰ ਨਹੀਂ ਗਿਣਾਉਣੀ ਇਹਨੂੰ।
ਕੋਈ ਨਹੀਂ, ਮੈਨੂੰ ਉਹ ਗਣਾਉਣੇ
ਤਾਂ ਜਾ ਫਿਰ ਖੜ ਜਾ। ਬਹੁਤ ਮਾਇਆ
ਪੂਰੀ ਮਾਇਆ ਲੈਂਦੀ ਹੈ।
ਇਹਨੂੰ ਮੈਂ ਫੜ ਕੇ ਰੱਖਦੇ, ਭੱਜਣ ਨਹੀਂ ਦਿੰਦਾ ਇਹਨੂੰ।
ਭੱਜਣਾ ਉਹਨੇ ਕਿੱਥੋਂ ਆ, ਮਾਇਆ ਲੱਗੀ।
ਸੌ ਹੋਰ ਦੇ। ਓਏ ਕਿੱਧਰ ਗਿਆ?
ਸੌ ਮੈਂ ਪਹਿਲਾਂ ਹੀ ਕਿਹਾ।
ਯਾਰ ਸੌ ਰੁਪਿਆ ਹੋ ਗਿਆ। ਨਹੀਂ ਨਹੀਂ, ਸੌ ਨਹੀਂ ਛੱਡਣਾ। ਸੌ ਲਿਆ ਉਹਨੂੰ ਕਹ ਕਿੱਥੇ ਆ?
ਲਿਆ ਓਏ,
ਸੌ ਵਿੱਚ ਥੋੜੀ ਬੱਕਰੀ।
ਲਿਆ ਸੌ ਰੁਪਏ।
ਨਖਰੇ ਜੇ ਨਾ ਕਰ ਉਰੇ।
ਆ ਮਾਰੋ ਛੱਡ ਦੇ ਦੇ।
ਉਰੇ ਫੜਾ ਸੌ ਰੁਪਿਆ।
ਕੱਢ ਸੌ ਰੁਪਏ,
ਕੱਢ ਸੌ ਵਿੱਚੋਂ ਰੱਖ ਦੇ ਸੌ ਰੁਪਿਆ।
ਕੱਢ ਦੇ ਸੌ।
ਸਾਡੀ ਮੰਡੀ ਜਾਇਆ ਕਰੋ।
ਅੱਛਾ ਦੇ ਦੇ ਯਾਰ।
ਨਹੀਂ ਮੰਨਦੇ।
ਅੱਛਾ ਕੋਈ ਦੇ ਸੌ ਫਿਰ।
ਤੈਨੂੰ ਡਰਾ ਵੀ ਕੱਢ ਦੇਣਾ ਸੀ ਟੈਨਸ਼ਨ।
ਕਰਾ ਲੈਣਾ ਫਿਰ ਇਹ ਕਹਿਤਾ ਉਹਨੇ।
ਠੀਕ
ਜੱਗੀ ਕਿਹੜੇ ਨਗ ਦਾ ਬਾਈ ਸੌਦਾ ਹੋਇਆ?
ਡੱਬੀ ਭਰਦਾ ਬਈ ਯਾਰ।
ਜਿਹਨੂੰ ਸੌ ਦੇ ਜੀ ਫਿਰ।
ਲਓ, ਕਿੰਨੇ ਦਾ ਹੋ ਗਿਆ ਜੱਗੀ?
ਇਹ ਪਚਵੰਜਾ ਸੌ ਦਾ।
ਪਚਵੰਜਾ ਸੌ ਦਾ। ਕਿਹੜੀ ਪੱਠ ਆ ਖੜੀ।
ਉਹ ਖੜੀ।
ਲਓ ਵੀ ਮਿੱਤਰੋ, ਆਹ ਪੱਠ ਦਾ ਪਚਵੰਜਾ ਸੌ ਦਾ ਸੌਦਾ ਹੋ ਗਿਆ। ਸੰਜੂ ਤੇਰੇ ਕੋਲ ਸੀ ਇਹ?
ਹਾਂ, ਸੰਜੂ ਦੀ ਬੱਕਰੀ ਆ।
ਲਓ ਵੀ ਸੰਜੂ ਨੇ ਵੇਚਤੀ ਇਹ ਪਚਵੰਜਾ ਸੌ ਦੀ।
ਪਚਵੰਜਾ ਸੌ ਦਾ ਲਿਖਾਈ ਨਹੀਂ ਦੇਣੀ ਕੋਈ ਕੁਛ ਨਹੀਂ, ਅਸੀਂ ਇਕੱਲੇ ਲੈ ਲੈ ਸਿੱਧੇ।
ਅੱਛਾ, ਲਿਖਾਈ ਇਹ ਬਾਈ ਨੇ ਜਿਹੜੇ ਨੇ ਖਰੀਦਿਆ।
ਬਾਈ
कोई दलाली नहीं, कुछ नहीं, हम नहीं भी अब जाम नहीं तेरी कसम।
ਚਲੋ ਠੀਕ ਹੈ ਜੀ, ਦੇ ਤੇ ਪੈਸੇ ਦੇ ਤੇ। ਚਲੋ ਠੀਕ ਹੈ ਜੀ।
ਨਹੀਂ ਦੇ।
ले फिर तुम्हें नहीं देना।
ਚੈੱਕ ਆ, ਬਹੁਤ ਆ, ਬਹੁਤ ਆ, ਬਹੁਤ ਆ। ਸਹੀ ਆ, ਸਹੀ ਆ।
ਕੱਲ ਪਈ
ਇਸੇ ਤਰ੍ਹਾਂ ਤੁਹਾਨੂੰ ਅਗਲੀ ਵੀਡੀਓ ਬਣਾਉਣ ਦਿਖਾਉਣੇ ਆ ਦੋਸਤੋ, ਜੁੜੇ ਰਹੋ ਬਸ ਆਪਣੇ ਚੈਨਲ ਦੇ ਨਾਲ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ।
ਸਲਾਲੀਆਂ ਸਲਾਲੀਆਂ ਨਾਲ।
ਇੱਕ ਸੌਦਾ ਹੋਰ ਹੋ ਗਿਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਜੱਗੀ ਕਿਹੜਾ ਬੱਕਰਾ ਬਾਈ? ਲਓ ਵੀ ਕਾਲਾ ਬੱਕਰਾ ਆ ਵੇ ਗਿਆ ਇੱਕ ਦੇਸੀ।
ਲੱਕ ਲਈ।
ਕਿਹਦਾ ਸੀ ਬਾਈ ਇਹ?
ਇਹਦਾ ਹੀ ਬਾਈ, ਕੋਟ ਵਾਲੇ ਦਾ ਮੁੰਡੇ ਦਾ।
ਤੁਹਾਡਾ ਸੀ?
ਕੋਟ ਕਪੂਰੇ ਵਾਲੇ ਦਾ।
ਕੋਟ ਕਪੂਰੇ ਵਾਲੇ ਦਾ।
ਚੁਰੰਜਾ ਸੌ ਰੁਪਏ ਚ ਕੀਤਾ।
ਚੁਰੰਜਾ ਸੌ ਚ ਹੋ ਗਿਆ। ਠੀਕ ਹੈ। ਲਓ ਵੀ ਜੱਗੀ ਨੇ ਇੱਕ ਹੋਰ ਸੌਦਾ ਕਰਾਤਾ, ਬਹੁਤ ਬੱਲੇ ਬੱਲੇ ਆ।
ਬੱਲੇ ਬੱਲੇ।
ਇਹ ਪੈਸੇ ਆ ਗਏ?
ਆ ਗਏ, ਆ ਗਏ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬੱਕਰਾ ਤੁਹਾਨੂੰ ਚੰਗੀ ਤਰ੍ਹਾਂ ਦੁਬਾਰਾ ਦਿਖਾ ਦਿੰਦੇ ਹਾਂ ਦੋਸਤੋ, ਦੇਸੀ ਬੱਕਰਾ ਆ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਚੁਰੰਜਾ ਸੌ ਦਾ ਸਹੀ ਵਿਕ ਗਿਆ।
ਬਾਕੀ ਚਾਚਾ ਨਹੀਂ, ਚਾਚਾ ਰੱਬ ਲਾਗੇ ਚਾਚਾ ਬੋਲ।
ਨਖਰੇ ਨਾ ਕਰਿਆ ਕਰ ਯਾਰ।
ਆ ਆ ਪਾਠਾ ਕੇ ਬੱਕਰਾ?
ਬੱਕਰਾ।
ਇਹਦਾ ਸੌਦਾ ਚੱਲ ਰਿਹਾ?
ਹਾਂਜੀ।
ਕੀ ਮੰਗਿਆ ਬਾਈ?
ਪੈਂਹਠ ਸੌ ਰੁਪਿਆ ਮੰਗਿਆ, ਸਾਢੇ ਪੰਜ ਹਜ਼ਾਰ ਦਾ ਦਿੱਤਾ।
ਦਾ ਆਖਿਆ ਪੰਜ ਦਾ।
ਸਾਢੇ ਪੰਜ ਦਾ ਦਿੱਤਾ।
ਨਹੀਂ ਸਰ, ਜਿਹੜੀ ਗੱਲ ਕਰੀ ਐ।
ਬਸ ਜਿਹੜੀ ਗੱਲ ਕਰ।
ਸਾਢੇ ਪੰਜ ਦਾ ਦੇਤਾ।
ਤੈਨੂੰ ਪਰਮਾਤਮਾ ਰੋਟੀ ਦੇਊਗਾ, ਹੈਗਾ ਬੰਦਾ ਤੈਨੂੰ।
ਲੱਭਦਾ ਫਿਰਦਾ। ਇਹ ਤਾਂ ਰੋਟੀ ਦੇ ਦੂਗਾ ਤੇ ਇਹ ਸ਼ੇਪੇ ਭੁੱਲ ਜਾ ਤੂੰ।
ਨਿੱਗਰ ਬਹੁਤ ਆ, ਸੋਹਣਾ ਬਹੁਤ ਆ ਬੱਚਾ ਯਾਰ।
ਕੀ ਨਾਂ ਅੰਕਲ ਤੁਹਾਡਾ? ਬਣਾਉਣੇ ਪੈਂਦੇ ਆ।
ਹਾਂਜੀ।
ਲਓ ਵੀ ਇੱਕ ਬੱਕਰੇ ਦਾ ਸੌਦਾ ਹੋਰ ਹੋ ਗਿਆ।
ਆ ਜੀ ਮਾਰੇ ਕੈਮਰਾ।
ਹਾਂਜੀ।
ਆ ਜਾਓ ਅੰਕਲ ਜੀ।
ਗਿਣੋ ਜੀ।
ਗੁਰਪ੍ਰੀਤ ਹੈ ਨਾ।
ਮਾਲਕ ਵਾਧਾ ਕਰੇ ਤੈਨੂੰ ਵੀ ਹਨਾ।
ਠੀਕ ਆ। ਲੈ ਵੀ ਬੱਕਰਾ ਵਿਖਾਈ ਗੁਰਪ੍ਰੀਤ।
ਅਸੀਂ ਸੌਦੇ
ਆਪਣਾ ਨਾਂ ਕੀ ਸੀ? ਅਜੈਬ ਸਿੰਘ।
ਲਓ ਵੀ ਆਹ ਬੱਕਰਾ ਬਹੁਤ ਚੰਗਾ ਬੱਕਰਾ, ਰਾਜੀ ਪਲਿਆ ਚੰਗਾ। ਤੇ ਬਾਈ ਆਪਣਾ ਕਿਹੜਾ ਪਿੰਡ ਹੈ ਜੀ?
ਚਹਿਲ ਪਿੰਡ।
ਚਹਿਲ ਪਿੰਡ ਵਾਲੇ ਬਾਈ ਨੇ ਲਿਆ ਇਹ, ਬਹੁਤ ਸ਼ਾਨਦਾਰ ਬੱਕਰਾ ਹੈ।
ਹੋਰ ਕੁਛ ਲੈਣਾ ਵੀ ਇੱਥੋਂ ਜੇ ਗੱਲ ਕਰੀ?
ਗੁਰਪ੍ਰੀਤ ਨੇ ਲਿਆ ਤੇ ਚਹਿਲ ਵਾਲੇ ਬਾਈ ਨੇ ਵੇਚਿਆ।
ਬਾਈ ਨੂੰ ਮੈਂ ਕਹਿੰਦਾ ਵੀ ਸੌ ਰੁਪਿਆ
ਛੋੜ ਦੇ ਦੇ ਬਾਈ, ਖੁਸ਼ ਹੋ ਕੇ ਕੁਛ ਮਰਜ਼ੀ
ਦੇ ਦੂਗਾ, ਸੌ ਦੇ ਦੇ, ਦਸ ਵੀ ਛੋਟਾ ਦਲਾਲੀਆਂ ਨਾਲ ਨਹੀਂ, ਮੈਂ ਕਿਹਾ ਸਸਤੇ ਇੱਕ ਸੌ ਚ
ਉਹ ਚਲੋ ਜੋ ਰੀਤ ਰਿਵਾਜ ਬਣੇ ਆ ਚੱਲੀ ਜਾਂਦੇ ਆ ਨਾ।
ਦੇ
ਚੱਕ ਬਈ ਛੋੜ।
ਮਾਲਕ ਤੈਨੂੰ ਵਾਧਾ ਕਰੇ।
ਸੋਹਣੀ ਪੱਟ ਆ ਨਾ।
ਕਾਲੀ ਹੈ ਜੀ।
ਕਾਲੀ ਭੈਣ ਬੀਟਲ।
ਹਾਂ ਬਈ, ਕਿਹਦੀ ਆ ਇਹ ਪੱਠ ਬਾਈ? ਆਪਣੀ ਆ?
ਅੰਕਲ ਦੀ ਹੈ।
ਬਾਈ ਦੀ।
ਕੀ ਮੰਗਿਆ ਇਹਦਾ ਜੀ?
ਇਹਦਾ ਸਾਢੇ ਪੰਜ ਮੰਗਦਾ।
ਸਾਢੇ ਪੰਜ। ਲਓ ਵੀ ਸਾਢੇ ਪੰਜ ਹਜ਼ਾਰ ਰੁਪਈਆ ਮੰਗਿਆ।
ਤੇ ਤੂੰ ਵੀ ਲਾ
ਤੇ ਲਾਓ ਵੀ।
ਸਾਈ ਗਾਡੀ ਫੇਰ ਪੈਣਗੇ ਪੜਾਕੇ, ਐ ਨਹੀਂ।
ਕੱਢ ਕੱਢ ਅੰਕਲ ਕੱਢ।
ਹਾਂ, ਕੱਚੇ ਨਹੀਂ ਖੇਡ ਖੇਡ।
ਸਾਈ ਕੱਢ।
ਚੰਗੀ ਆ ਪੱਠ ਲੈ
ਲੈ। ਉਹ ਚੰਗੀ ਲੱਗੀ ਰੁਪਈਏ ਦੇ ਨਹੀਂ ਤੁਰ ਜੀ, ਇਹ ਕਿਹੜਾ ਵੀ ਕੁੰਭ ਦਾ ਮੇਲਾ ਫੇਰ ਆ ਜਾਊਗਾ।
ਹੌਸਲੇ ਨਾਲ, ਹੌਸਲੇ ਨਾਲ ਖਰੀਦ।
ਸਹੀ ਸਹੀ ਬੋਲ। ਹਾਂ, ਤਾਰਾ ਤਾਰਾ
ਇਹ ਗਈ।
ਨਹੀਂ ਨਹੀਂ, ਬੰਦਾ ਤਾਰਾ ਪੱਕਾ ਹੋਇਆ।
ਮੈਂ ਉਹਨੇ ਖੇਡਦੇ ਨਹੀਂ।
ਉਹਨੂੰ ਵੀ ਪਤਾ ਹੈ, ਐਵੇਂ ਥੋੜੀ ਲੱਗਾ ਗੇਮ ਸਾਰੀ ਉਮਰ ਉਹਨੇ ਇਸ ਚ
ਹਾਂ ਬਈ।
ਤਾਰੇ ਤਾਰੇ ਸਹੀ ਗੱਲ ਗੱਲ ਹਰੀ ਹੁਣ ਬੱਕਰੀ ਕਰਤੀ ਗੱਲ ਸਹੀ।
ਠੀਕ ਆ ਬਾਈ।
ਵੈਰੀ ਗੁੱਡ, ਕੀ ਬਾਤ ਹੈ ਯਾਰ ਬਾਈ, ਸਹੀ ਹੈ।
ਸੌ ਦਾ ਕੀ ਹੁੰਦਾ?
ਉਹ ਤੇ ਹੈ ਕੀ ਇਹ ਚ?
ਦੇ ਦੇ ਯਾਰ ਉਹਨੇ।
ਮੀਟ ਆ ਯਾਰ ਇਹਦੇ ਚ।
ਲੱਖਾਂ ਦਾ ਵੀ ਕੁਛ ਨਹੀਂ।
ਪਤਾ ਕੀ ਹੈ ਜਿਹੜਾ
ਦੁੱਧ ਪਿਆ ਕੇ ਕਰਨੀ ਹੈ ਕੈਮ, ਮੈਨੂੰ ਪਤਾ।
ਉਹਨੇ ਉਹਨੇ ਐ ਤਾਂ ਆਪਾਂ ਨੂੰ ਪਤਾ ਉਹਨੇ, ਹਾਂ ਮਹੀਨਾ ਖੰਡ ਉਹਨੇ ਵੇਚਣੀ ਹੈ। ਹਾਂ।
ਆਲਾ ਯਾਰ ਮੈਂ ਕਰਾਂ ਇੱਧਰ ਵੀਡੀਓ 'ਚ ਖੜ ਕੇ।
ਇੱਧਰ ਆ ਤੂੰ ਖੜਾ।
ਸਿੱਧਾ ਕੇ ਸਰਕਾਰੀ ਕੰਮ ਹੈ ਕਿੱਧਰ ਇੱਥੇ।
ਖੜ ਜਾ ਯਾਰ ਇੱਧਰ।
ਛੱਬੀ ਸੌ ਦੀ।
ਨਹੀਂ ਆਈ। ਠੀਕ ਆ, ਠੀਕ ਆ ਬਾਈ।
ਓ ਜਾ ਬੰਦਾ ਯਾਰ, ਸੌ ਪੰਜਾਹ ਹੋਰ।
ਉਹ ਨਹੀਂ।
ਕਿੱਟੀ ਦਾ ਸੌ ਦਾ ਬਚਣਾ ਨਹੀਂ।
ਭਾਈ ਦਾ ਕਾਹਤੋਂ ਬਾਈ ਯਾਰ?
ਕਿੰਨੇ ਦੀ ਕਹਿੰਦਾ? ਹਾਂ ਨਾ ਕਹ ਕੋਈ ਹਾਂ ਨਾ ਕਹ ਕੋਈ।
ਸੌ ਪੰਜਾਹ ਨਾਲ।
ਪੈਸੇ ਦਾ ਖਰਚਾ ਜਲਾ ਤੇ ਬਾਈ, ਐਵੇਂ ਆਖੀਏ ਵਪਾਰੀ ਬੰਦਾ ਉਹਨੇ ਜੇ ਦੋ ਸੌ ਵੀ ਨਾ ਬਚਿਆ ਫਿਰ ਉਹਨੂੰ ਕੀ ਫਾਇਦਾ ਬਈ?
ਪੱਠ ਨਰਮ।
ਮੈਨੂੰ ਕੋਈ ਫਾਇਦਾ ਨਹੀਂ ਆਪਾਂ ਪੱਚੀ ਸੌ
ਐਦੂ ਘੱਟ ਨਹੀਂ ਬਈ ਯਾਰ।
ਹਾਂ ਪੱਠ।
ਕਿਦੋਂ?
ਚਾਰ ਹਜ਼ਾਰ ਰੁਪਏ ਮੈਂ ਤਾਂ ਲੈ ਜਾ।
ਲੈ ਯਾਰ।
ਨਹੀਂ, ਚਾਰ ਤਾਂ ਜ਼ਿਆਦੇ ਆ ਯਾਰ।
ਚਾਚੇ ਨਾਲ ਅਸੀਂ ਮਨਾਣਾ, ਗੱਲ ਸੁਣ ਲੈ ਮੇਰੀ।
ਉਹਨੂੰ ਵੀ ਧੱਕੇ ਨਾਲ ਹੀ ਮਨਾਵਾਂਗੇ, ਮੈਨੂੰ ਪਤਾ ਕਿੱਥੇ ਫਿਰਦਾ।
ਉਹ ਨਹੀਂ ਯਾਰ ਬਾਈ।
ਯਾਰ।
ਉਹ ਜਾਨ ਦੇ ਪਰੇ ਇੱਡੀ ਗਿੱਦੜੀ ਜੀ ਪੱਠ
ਉਹ ਬਈ। ਮੇਰੀ ਗੱਲ ਸੁਣ, ਜਾਇਜ਼ ਦੇ ਦੇ ਪੱਟ ਦੇ ਦੇ।
ਠੀਕ ਆ, ਠੀਕ
ਉਹ ਨਰਮ ਆ ਪੱਟ ਤੇਰੀ।
ਛੋਟੀ ਆ ਯਾਰ, ਨਹੀਂ ਤਾਂ।
ਨਿੱਕੀ ਆ ਜੇ।
ਪੈਂਤੀ ਸੌ ਰੁਪਏ ਲੈ ਜਾ।
ਉਹ ਜਾ ਕੇ ਤਾਂ ਮਾਰ ਕੇ ਯਾਰ ਦਾ ਦਨਾਰ ਪਾਇਆ ਐਵੇਂ ਲੱਭ ਜੀ।
ਨਿੱਕੀ ਆ ਹਜੇ ਪੱਠ ਬਣੂ, ਹਜੇ ਮਹੀਨਾ ਲਾ ਦੂਗੀ।
ਪੈਂਤੀ ਦੀ ਤਾਂ ਗਾਂ ਵੀ ਨਹੀਂ ਵਿਕਣਾ ਇਹਨੇ।
ਨਹੀਂ ਵਿਕਣਾ ਬਈ, ਹਾਂ ਸਹੀ ਆ।
ਜੈ ਕਰ ਯਾਰ ਗੱਲ, ਉਹਨੂੰ ਵੀ ਆਪਾਂ ਮਾਰੀਏ ਨਾ ਵਿਚਾਰੇ ਨੂੰ।
ਮੈਂ ਫਿਰ ਉਹਨੂੰ ਵੀ ਘਰੇ ਰੱਖ ਕੇ
ਉਹਨੂੰ ਵੀ ਨਾ ਮਾਰੀਏ ਹੋ ਗਿਆ।
ਹਾਲੀ ਛੋਟੀ ਆ ਪਰ ਦੇ ਦੇ ਬਾਈ, ਜਾਇਜ਼ ਆ ਯਾਰ।
ਪੈਸੇ ਬਹੁਤ ਲੱਗੇ।
ਓਰੇ ਆਈ ਯਾਰ, ਚਾਚੇ ਨੂੰ ਪਤਾ ਉਰੇ ਇੱਕ ਮਿੰਟ ਉਰੇ ਇੱਕ ਮਿੰਟ।
ਲੈ ਹੁਣ ਮੁੱਕਰੀ ਨਾ ਪੈਸੇ।
ਐ ਯਾਰ ਆਹ ਮੁਲਾਜ਼ਮ ਬੰਦਾ ਖੜਾ ਬਾਈ, ਤੂੰ ਰੋਜ਼ ਆਪਾਂ ਮਾਲ ਵੇਚਦੇ ਆ, ਮੈਨੂੰ ਰੱਬ ਲੱਗਦੀ ਆ, ਤੂੰ ਵੀ ਉਹੋ ਜਿਹਾ, ਦੋ ਵੀ ਉਹੋ ਜਿਹਾ।
ਹਾਂ ਵੇਚਦੇ ਆ।
ਮੈਂ ਕਿਸੇ ਦੀ ਪੱਖ 'ਚ ਗੱਲ ਨਹੀਂ ਕਰਦਾ।
ਹੁਣ ਇਹ ਡੱਕੇ ਤੋੜਨ ਲੱਗ ਪਿਆ, ਡੱਕੇ ਤੋੜਨ ਲੱਗ ਪਿਆ, ਨਿਸ਼ਾਨੀ ਹੁੰਦੀ ਆ।
ਲੈ ਹੁਣ ਨਾ ਮੇਰਾ ਭਰਾ ਬੋੜੀ ਨਹੀਂ ਤੇ ਵੀਹ ਸਾਲ ਪੱਠ ਨੂੰ ਫੜੀ ਫਿਰੇ ਜਾਂ ਪਾਲਾ ਅਠਾਈ ਸੌ ਦੀ ਕਰਤੀ।
ਹਾਂ
ਚੱਲ ਉਹ ਬਾ ਹੋ ਗਈ ਯਾਰ,
ਉਹ ਬਾਈ ਯਾਰ ਜਾ ਹੋ ਓ ਲੰਘ ਜਾ ਪਰੇ, ਹੋਰ ਕੀ ਆ,
ਯਾ ਠੀਕ ਆ,
ਚੱਲ ਯਾਰ।
ਐਵੇਂ ਫਰੀਦਕੋਟ ਮੰਡੀ ਤੇ ਚੌੜਾ ਆਈ ਜਾਂਦਾ।
ਚੱਲ ਦੇ ਪੈਸੇ ਬਾਈ। ਲਓ ਵੀ ਅਠਾਈ ਸੌ ਦੀ ਕਰਤੀ।
ਹੋਰ ਪਰੇ ਨਵੇੜੀ
ਲਓ ਵੀ ਆਹ ਪੱਠ ਵੀ ਅਠਾਈ ਸੌ ਦੀ ਹੋ ਗਈ।
ਲੈ ਕੀ ਬਾਤ ਹੈ ਯਾਰ। ਹਾਂ,
ਜਦੋਂ ਨੇ ਸੂ ਮੁੰਡੇ ਵਿਆਹ ਲਏਗਾ ਤੂੰ।
ਬਹੁਤ ਵਧੀਆ ਪੱਠ ਆ।
ਹੋਰ ਲਿਆ ਦੇ
ਚੱਲ ਗਿਣ ਪੈਸੇ ਬਈ।
ਨਹੀਂ ਆ ਹੁਣ ਜਿੱਥੇ ਸਹੀ ਲਿਖੇ ਲਿਖਿਆ ਵੀਰੀ ਸਹੀ ਕਰ ਕਰਦੇ ਪਏ ਸੌਦੇ
ਦੇ ਜਾ
ਹਾਂ ਸਹੀ ਆ।
ਜਿਵੇਂ ਸਹੀ ਹੋਵੇ ਪਰ ਗਲਤ ਨਹੀਂ।
ਹਾਂਜੀ ਹਾਂਜੀ।
ਸੰਜੂ ਬਾਬਾ, ਪੈਸਾ ਨਿਕਾਲੋ ਭਾਈ।
ਉਹ ਲੱਗ ਉਹ ਪਤਾ ਕੀ ਹੈ ਜੀ, ਹਜੇ ਮਹੀਨਾ ਖੰਡ ਹਜੇ ਉਹਨੂੰ ਸੇਵਾ ਕਰਨੀ ਪੈਣੀ ਆ, ਤਿਆਰ ਕਰਨਾ।
ਸਾਡਾ ਕੰਮ ਤੈਨੂੰ ਪਤਾ ਯਾਰ, ਇੱਕ ਮੰਡੀਆਂ ਦੇ ਸਭ ਮੇਰੇ ਸੌਦੇ ਨਹੀਂ
ਅੰਕਲ ਦਾ ਕੀ ਨਾਂ ਸੀਗਾ?
ਤਾਰਾ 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 ਦੂਜਾ
ਤਾਰਾ ਤਾਰਾ
ਤਾਰਾ ਤਾਰਾ ਤਾਰਾ ਚੜ ਗਿਆ ਤਾਰਾ ਅੱਜ
ਦੂਜਾ ਬਾਈ ਆ
ਫਰੀਦਕੋਟ ਦਾ ਇਹ ਅੰਕਲ,
ਹਾਂ ਸਹੀ। ਇਹ
ਦਸ
ਪੁਰਾਣਾ ਅੱਜ ਦਾ
ਇਹ ਘੱਟੋ ਘੱਟ ਸਾਰੀ ਉਮਰ ਹੀ ਇਹਨਾਂ ਨੇ ਬੱਕਰੀਆਂ 'ਚ ਹੀ ਲਗਾ ਲਈ ਆ।
ਨੰਬਰ ਨੌ ਨੰਬਰ ਹੀ ਹੈ।
ਇਹਦਾ ਪਤਾ ਹੀ ਹੈ ਜੀ।
ਹਾਂ, ਨੌ ਨੌ ਨੰਬਰ ਹੀ ਆ।
ਆਈ ਵੀ ਸੌ ਹੈਗਾ।
ਹਾਂ ਪਰਚੀ ਇਸੇ ਦੀ ਹੋ ਗਈ।
ਚੱਲ ਬਈ ਗਿਣ।
ਨਹੀਂ, ਉਹ ਆਪੋ ਆਪਣੀ ਅੰਕਲ।
ਨਹੀਂ ਨਹੀਂ, ਤੇਰੀ ਮੰਡੀ ਚ ਆਇਆ ਤਾਂ ਸਾ-
ਨਹੀਂ ਨਹੀਂ, ਹਾਂ,
ਹਾਂ, ਇਹਦੇ ਤੇ ਤੱਕ ਤੱਕਾ ਇਹਨਾਂ ਦਾ ਤੱਕ ਤੱਕਾ ਨਹੀਂ, ਇਹ ਗੱਲ ਸਹੀ ਹੈ।
ਚੰਗਾ ਖਵਾਈਏ ਨਾ ਸਾਡੇ ਕੁੱਕੜ ਬਲੈਲਰ
ਇਹ ਪਰਚੀ ਆਪੋ ਆਪਣੀ ਹੋਈ ਆ, ਪਰਚੀ ਆਪੋ ਆਪਣੀ ਹੋਈ।
ਧੱਕਾ ਨਹੀਂ ਕਰਦੇ ਅਗਲੇ ਨਾਲ ਹੀ, ਪਰਚੀ ਆਪੋ ਆਪਣੀ ਜੀ।
ਠੀਕ ਹੈ ਬਾਈ।
ਹਲੋ ਅੰਕਲ,
ਆਪਣਾ ਕਿਹੜਾ ਪਿੰਡ ਆ ਬਾਈ? ਚਹਿਲ।
ਚੱਲ ਪਿੰਡ।
ਲੈ ਬਈ ਚਹਿਲ ਬਾਈ, ਚਹਿਲ ਪਿੰਡ ਵਾਲੇ ਬਾਈ ਨੇ ਵੇਚਤੀ ਪੱਠ ਤੇ ਤਾਰੇ ਅੰਕਲ ਨੇ ਲੈ ਲਈ ਫਰੀਦਕੋਟ ਵਾਲੇ।
ਆਪਾਂ
ਤੇ ਲਿਖਾਈ ਕਰਾ ਲਓ, ਸੌਦਾ ਹੋ ਗਿਆ। ਬਹੁਤ ਬਹੁਤ ਧੰਨਵਾਦ।
ਇਹ ਨਸਲ ਵਾਲਾ
ਲਓ ਬਈ ਆਹ ਬੱਕਰੇ ਦਾ ਸੌਦਾ ਚੱਲੀ ਜਾਂਦਾ।
ਚਲੇ ਜਿਵੇਂ ਲਿੱਸਾ ਕਹਤਾ ਉਵੇਂ ਆਪਾਂ ਸੱਤ ਹਜ਼ਾਰ ਦਾ ਕਰ।
ਕਿੰਨੇ ਲਾ ਤੇ ਜੱਗੀ? ਸੱਤ ਹਜ਼ਾਰ ਲਾਇਆ, ਲੋਹੀਆ ਕਲਰ ਦਾ। ਇਹ ਹੈ ਇਹ ਕਿਹਦੇ ਕੋਲੇ? ਸੰਜੂ ਲੈਂਦਾ?
ਹਾਂ ਸੰਜੂ
ਜੱਗੀ ਕਰਾਉਂਦਾ ਸੌਦਾ।
ਉਹ ਲੈ ਜਾ
ਚੱਲ ਦੇਖ ਲੈ, ਕਰ ਲੈ ਕਰ ਲੈ ਕਰ ਲੈ ਸੰਜੂ, ਦੇਖ ਲੈ ਜਾ ਜਾ।
ਤੇ ਤੋ ਧੌਣ ਲਾਉਣੋਂ ਨਹੀਂ ਹਟਦੇ ਤਿੰਨੇ ਚਾਰੇ ਭਰਾ, ਐਂ ਹੀ ਕਰੀ ਜਾਣ।
ਹਾਂ ਲੈ ਲੈ।
ਹੁਣ ਗਲਤ ਮੰਗਾਇਆ ਤੈਨੂੰ ਮੈਂ ਪੰਚਾਇਤ
ਨਹੀਂ ਪੈਸੇ ਠੀਕ ਹੀ ਦੇ।
ਕਿਹੜੇ ਕਿਹੜੇ ਵੀਰ ਦਾ ਇਹ?
ਬੰਦਿਆਂ ਦੀ ਖੜੀ, ਉਹਨਾਂ ਨੇ ਮੇਰੇ ਤੇ ਸਿੱਟਤੀ ਬਾਈ ਮੁਲਾਜ਼ਮ।
ਕਿ ਇਹ ਬਾਈ ਇਹ ਆ।
ਆਪਣਾ ਬਾਈ?
ਹਾਂ ਹਾਂ, ਬਸ ਸਮਝ ਲੈ ਆਪਣਾ ਹੀ ਹੈ ਯਾਰ, ਆਪਣਾ ਹੀ ਹੈ।
ਅੱਛਾ ਜੀ, ਅੱਛਾ ਜੀ, ਠੀਕ ਆ।
ਜਾ ਲੈ ਜਾ
ਫੜ ਲਾ ਚੰਗਾ ਬੱਚਾ।
ਉਹ ਬਾਈ ਦਾ ਹੀ ਹੈ।
ਕੋਈ ਬੰਦਾ ਨਿੰਦ ਜੇ ਯਾਰ, ਮੈਂ ਖੜਾ ਯਾਰ, ਹੋਰ ਦੱਸ ਮਾਰੀ ਜਾਨਾ।
ਹਾਂ,
ਇੱਥੇ ਮੁੰਡਾ ਖੜਾ, ਉਹ ਉਹਨੇ ਬਾਰਾਂ ਹਜ਼ਾਰ ਰੁਪਏ ਦਾ ਮੈਨੂੰ ਲਾਇਆ।
चलो
ਤੈਨੂੰ ਇਹ ਵੀ ਛੋੜਾ ਮੋੜ
ਬਾਈ ਬੋਲਦਾ ਹੀ ਨਹੀਂ ਪਿਆ ਯਾਰ, ਉਹ ਮੁਲਾਜ਼ਮ ਮੈਂ ਉਹਨੇ ਬੋਲਿਆ ਹੀ ਨਹੀਂ ਵਿਚਾਰਾ ਉਹਦਾ।
चलो ठीक है, बकरी बकरी फिर
ਤੈਨੂੰ ਘਾਟਾ ਪਾ ਜੇ।
आप बकरी के
ਜੇ ਤੈਨੂੰ ਹਾਂ
ਹੋ ਗਿਆ ਯਾਰ, ਤੁਸੀਂ ਲੈ ਜਾਓ ਬਾਈ, ਲੈ ਗਏ, ਹੋ ਗਿਆ ਕਰ ਲਾ ਜਾ ਹੋ ਗਿਆ।
बकरी के फिर अरे बात तो सुनो, फिर बकरी कम करे।
ਬੱਕਰੀ ਚ ਕਰਤਾ ਗਾ।
हाँ
ਬੱਕਰੀ ਦਾ ਮੈਂ ਨਿਬੇੜ ਦਿੰਦੇ ਆ।
ਕਿਵੇਂ ਕਰਨਾ ਦੱਸੋ?
बात
ਇਹ ਤੇਰਾ ਸੱਤ ਦਾ ਨਿਬੜ ਗਿਆ, ਜਿੰਨੇ ਰੁਪਈਆਂ ਦੀ ਬੱਕਰੀ ਨਿਬੜੂਗੀ ਉਹ ਤੇਰਾ ਵਾਧ ਘਾਟ ਹੋਊ।
ਉਹ ਤੇਰਾ ਵਾਧਾ ਹੋਊਗਾ।
हम पर निबड़ाओ तो
ਹਾਂ
ਕਿ ਨਹੀਂ
पकड़ाओ
ਚਲੋ ਕਰ
ਚੱਲ ਬੱਸ ਦਾ ਹੋ ਗਿਆ, ਬੱਕਰੀ
ਕਿ ਨਹੀਂ ਬਾਈ?
ਵੀ ਬਾਕੀ ਕਰ।
ਲਿਆਓ ਯਾਰ, ਬੱਕਰੀ ਕਿੱਥੇ
ਲਿਆ
ਕਿਹੜੀ ਬੱਕਰੀ ਆ?
वो है बकरी।
ਬੱਕਰੀ ਨਿਬੇੜ ਲਿਆ, ਫੜ
ਲਿਆ ਫੜ ਲਿਆ ਸੰਜੂ, ਫੜ ਲਿਆ ਬੱਕਰੀ, ਫੜ ਲਿਆ।
ਲਿਆਓ, ਬੱਕਰੀ ਫੜ ਕੇ ਲਿਆ ਯਾਰ। ਚੱਲ ਲਿਆ ਬੱਕਰੀ ਫੜ ਕੇ।
ਲਿਆ ਬੱਕਰੀ ਦਾ ਨਿਬੇੜ ਹੀ ਜਾ।
ਲਓ ਵੀ ਸੱਤ ਹਜ਼ਾਰ ਦਾ ਬੱਚਾ ਮੁੱਕ ਗਿਆ। ਤੇ
ਲੈ ਝੋਲਾ ਝਾਲਾ ਲਾ ਗਿਆ ਵੀ ਚੈੱਕ ਕਰ ਲਾ।
ਇਹ ਭੈਣ
ਹਾਂ
ਹਾਂ ਵੀ ਕੀ ਬੱਕਰੀ ਦਾ ਕੀ ਕਿਵੇਂ ਮਕਾਇਆ? ਇਹ ਜਿਹੜੀ ਤੂੰ ਲਈ ਸੀ ਬੱਕਰੀ ਸੰਜੂ, ਉਹ ਹੀ ਆ?
ਕੀ ਬਾਤ ਹੈ, ਥਾਣਾ ਦੀ ਵੇਖ ਤੂੰ ਬੱਕਰੀ ਕਿੰਨੀ ਸਾਫ਼ ਹੈ ਯਾਰ। ਚੱਕ ਚੱਲ ਓ ਯਾਰ, ਹੈ ਨਾ ਉਹ ਨਹੀਂ ਲਾਉਂਦਾ ਹਾਂ, ਐ ਨਹੀਂ ਕਹਿਣਾ ਯਾਰ।
ਬੱਕਰੀ ਨੂੰ ਕਿਹੜੇ ਆਈ ਖੜੂ ਲੱਗਣ।
ਨਹੀਂ ਨਹੀਂ ਬੱਕਰੀ
ਨਹੀਂ, ਮੈਂ ਬੱਕਰੀਆਂ 'ਚ ਰਹਿੰਦਾ।
ਨਹੀਂ, ਥਾਣਾ ਸੁਣੀ ਬਹੁਤ ਸਾਫ਼ ਹੈ।
ਹਾਂ, ਕੀ ਮੰਗਿਆ ਇਹਦਾ?
ਇਹਦਾ ਕੀ ਕਿਹਾ ਤੂੰ?
अब तो भाई खबरी जानी भाई बात है हमने
ਚੱਲ ਤੂੰ ਮੰਗ ਵੀ ਫਿਰ।
ਬੋਲ ਬੋਲ।
ਨਿਬੜੀ ਆ ਬੱਕਰੀ ਨਿਬੜੀ ਆ। ਕੀ ਲਾਇਆ ਸੀਗਾ?
ਸਾਢੇ ਚਾਰ।
ਸਾਡੇ ਲਾਇਆ ਸੀ ਤੇ ਬਸ ਸਾਢੇ ਚਾਰ।
ਕਿੰਨਾ? ਸਾਢੇ
ਸਾਢੇ ਚੌਦਾਂ।
ਨਹੀਂ, ਗੱਲ ਸੁਣ,
ਸੱਤ ਤੇ ਸੱਤ, ਸਾਢੇ ਸੱਤ ਹਜ਼ਾਰ।
ਇੱਕ ਮਿੰਟ, ਮੇਰੀ ਮੈਂ ਜਿਹੜੀ ਕਰਨੀ ਆ ਪੁੱਛ
ਨਹੀਂ, ਜਾਇਜ਼, ਜਿਹੜੀ ਗੱਲ ਪਰਾਂ ਨੂੰ ਰੱਖੀ ਮੜਿਆ।
ਹੋ ਗਈ ਪੰਦਰਾਂ ਹਜ਼ਾਰ ਦੀ।
ਚਲੋ ਠੀਕ ਆ, ਕਿੰਨੇ ਦੀ ਕਰਤੀ ਇਹ?
ਬਾਈ ਦੀ ਗੱਲ ਨਹੀਂ ਮੋੜੀ।
ਲਓ ਵੀ ਪੰਦਰਾਂ ਹਜ਼ਾਰ ਦੀ ਬੱਕਰੀ ਕਰਤੀ ਤੇ
ਚੱਲ ਰੇ ਕਮਾਲੂ ਦੇ।
ਜੋ ਆਪ ਤੂੰ ਹਰੇ
ਜਾ ਹੋ ਗਿਆ।
ਯਾਰ ਪੰਦਰਾਂ ਦੀ।
ਓ ਜਾਇਜ਼ ਆ ਸੰਜੂ, ਠੀਕ ਆ।
ਚਲਾਣ ਵਾਲਾ ਨੇ ਘੇਰ ਲਿਆ, ਪੰਜ ਹਜ਼ਾਰ ਬੱਚਾ ਪਾ ਦੇਣਗੇ।
ਪੰਦਰਾਂ ਦੀ ਬਾਈ ਨੂੰ ਕਰੀ।
ਨਹੀਂ ਨਹੀਂ, ਸਹੀ ਹੈ, ਸਹੀ ਹੈ, ਪੰਦਰਾਂ ਦੀ ਸੰਜੂ।
ਠੀਕ ਹੈ ਫਿਰ ਤਾਂ ਘੇਰ ਲਿਆ ਉੱਥੇ ਤੈਨੂੰ ਵੀਹ ਹਜ਼ਾਰ ਛਡਾਈ ਦਾ ਪੰਜ ਹਜ਼ਾਰ ਦਾ ਇੱਕ ਚਲਾਨ।
ਆ ਵੇਖ ਲਾ, ਸਹੀ ਗੱਲ ਆ।
ਹੋ ਗਿਆ ਬਾਈ।
ਹੋ ਗਿਆ ਸੌਦਾ।
ਬਾਈ ਨੇ ਇੱਕ ਵਾਰੀ ਨਹੀਂ ਲੱਦਿਆਗਾ।
ਬਾਈ ਖੜੀ ਮਾਰ।
ਨਹੀਂ, ਜਾਇਜ਼ ਆ ਬਾਈ ਯਾਰ।
ਬਾਈ ਕਰਕੇ ਸੱਤ ਹਜ਼ਾਰ ਦੇ ਇੱਥੇ ਹੀ ਮੁੰਡਾ ਫਿਰਦਾ ਉਹਦੇ।
ਲਾ ਵੀ ਜੱਗੀ ਨੇ ਕਰਾਤਾ ਸੌਦਾ, ਬੱਕਰੀ ਪੰਦਰਾਂ ਹਜ਼ਾਰ ਦੀ ਕਰਤੀ ਤੇ ਬੱਕਰਾ ਸੱਤ ਹਜ਼ਾਰ ਦਾ। ਠੀਕ ਆ ਬਈ, ਬਹੁਤ ਬਹੁਤ ਧੰਨਵਾਦ। ਬਾ ਵਿਖਾਤਾ ਸੀ।
ਪੂਰਾ ਨਿੱਗਰ ਬੱਚਾ।
ਵੇਖ ਕਿੱਡਾ ਖਰਾਬ ਆ। ਲਓ ਜੀ, ਆਹ ਬੱਚਾ ਇਹਦੇ ਨਾਲ ਆਹ ਸੱਤ ਹਜ਼ਾਰ ਦਾ ਦਿੱਤਾ ਮਕਾ ਕੇ ਤੇ ਉਹ ਬੱਕਰੀ ਪੰਦਰਾਂ ਹਜ਼ਾਰ ਦੀ ਪਾਈ ਆ। ਬਹੁਤ ਬਹੁਤ ਧੰਨਵਾਦ। ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਵਿਖਾਉਣੇ ਆ ਦੋਸਤੋ, Faridkot bakramandi ਦੇ।
ਆ ਮੁੰਡਾ ਖੜਾ ਨੌ ਹਜ਼ਾਰ ਰੁਪਏ ਦਾ।
ਲਓ ਵੀ ਆਹ ਬੱਕਰੀ ਆ, ਇਹਦੇ ਮਗਰ ਦੋ ਬੱਚੇ ਆ, ਡੱਬੀ ਬੱਕਰੀ ਮਗਰ। ਤੇ
ਜਿੰਨੇ ਤੁਹਾਨੂੰ ਲੱਗਦੇ।
ਆਹ ਬੱਕਰਾ ਇੱਕ ਤਾਂ ਇੱਕ ਕਾਲੀ ਬੱਕਰੀ ਆ, ਇਹਨਾਂ ਨਾਲ ਸੌਦਾ ਕਰਨਾ ਉਹ ਡੱਬੀ ਬੱਕਰੀ ਦਾ। ਆਹ ਬੱਕਰੀ ਹੈ ਜੀ, ਖਾਲੀ ਆ ਤੇ ਦੁੱਧ ਦਿੰਦੀ ਆ। ਤੇ ਜਿਹੜਾ ਬੱਕਰਾ ਵਿਖਾਇਆ ਤੁਹਾਨੂੰ ਉਹ ਤੇ ਇਹ ਬੱਕਰੀ ਤੇ ਡੱਬੀ ਬੱਕਰੀ ਨਾਲ ਸੌਦਾ ਕਰਨਾ।
ਜੇ ਤਾਂ ਬਾਈ ਤੁਸੀਂ ਕੁਆਲਿਟੀ ਵੇਖ ਕੇ ਲਓਗੇ ਤਾਂ ਸਹੀ ਆ।
ਬਾਈ ਰੱਖਣ ਵਾਲਾ ਬੱਚਾ ਤਾਂ ਚੰਗਾ, ਐਵੇਂ ਆਖੀਏ।
ਬੱਕਰਾ ਰੱਖਣ ਵਾਲਾ ਚਲੋ ਉਹ ਤਾਂ
ਸਿੱਧੀ ਗੱਲ ਆ।
ਯਾਰ ਤੂੰ ਕੀ ਕਹਿੰਦਾ, ਤੇਰਾ ਮਨ ਕੀ ਦਾ ਸੌਦਾ ਹੋਊਗਾ।
ਹਾਂ, ਉਹ ਤਾਂ ਤੁਸੀਂ ਆਪ ਦਾ ਸੋਚਣਾ ਵਿਚਾਰ।
ਤੂੰ ਕਿੰਨੇ ਗਾਨਾ ਕੀ ਕੀ ਕਹਿੰਦਾ?
ਬਈ ਤੁਸੀਂ ਵੇਖ ਲਓ ਆਪਦੇ ਹਿਸਾਬ ਨਾਲ ਪਸ਼ੂ ਕੱਟ ਦੋ ਜਿੰਨੇ ਦੇ ਹੈਗੇ ਆ, ਵੱਧ ਮੈਨੂੰ ਪੈਸੇ।
ਆਹੋ, ਤੂੰ ਵਾਧਾ ਦੱਸ ਤੇ ਵੀ ਮੈਂ ਆ ਵਾਧਾ।
ਲੈ ਭਗੂਰ ਵਾਲਿਆ ਬੋਲ ਜਾਇਜ਼। ਉਹ ਨਾ ਕਿੰਨੇ ਪਾਉਂਦਾ ਤੇ ਬੱਕਰੀ ਕਿੰਨੇ ਜਿਹੜੀ
ਕਿੰਨੇ ਦੀ
ਆਪਾਂ ਜਾਨ।
ਹਾਂ
ਯਾਰ ਗੱਲ ਹੀ ਨਿਬੇੜੇ ਯਾਰ, ਗੱਲ ਯਾਰ ਖੁੱਲ ਕੇ ਜਿਹੜੀ ਗੱਲ।
ਖੋਲ
ਸੋਲਾਂ ਹਜ਼ਾਰ ਦੇ ਨਾਲ ਕੱਟ ਲਾਂਗੇ ਬਈ ਉਹ।
ਅੱਛਾ, ਤੇਰੀ ਬੱਕਰੀ ਕਿੰਨੇ ਦੀ?
ਤੇਰੀ ਬੱਕਰੀ ਨਾਲ ਕਿੰਨਾ ਵਾਧਾ?
ਮੈਂ ਉਹਦੀ ਤਾਂ ਇਕੱਤੀ ਮੰਗਦਾ, ਤੂੰ
ਵਾਧਾ ਕਿੰਨਾ ਲਾ ਛੱਡ ਯਾਰ ਇਕੱਤੀ ਛੱਤੀ ਹੈ ਪੰਦਰਾਂ ਜ਼ਿਆਦੇ ਆ, ਜਾਇਜ਼ ਕਰ। ਉਹ ਵੀ ਤੂੰ ਪੰਦਰਾਂ ਹੀ ਘੱਟ ਰੱਖੀ, ਬੱਚਾ।
ਬਹੁਤ ਘੱਟ
ਫਿਰ ਉਹਦਾ ਹੁਣ ਤੂੰ ਵੇਖ ਲੈ, ਤੂੰ ਆਪ ਹੀ ਵੇਖ ਲੈ।
ਬੱਕਰਾ ਹੋਇਆ ਪਿਆ ਬਾਈ ਜੱਗੀ।
ਦੋ ਦੰਦ ਹੋ ਗਿਆ।
ਹਾਂ ਹੈਗਾ ਦੋ।
ਫੇਰ ਯਾਰ ਤੇ ਕਰ ਜੂਗਾ ਕੱਦ ਹੁਣ ਉਹ?
ਕੱਦ ਕੀ ਕਹਿਣਾ ਹੁੰਦਾ, ਵੇਚਣਾ ਤੁਸੀਂ ਤਾਂ ਗਾਂ ਤੁਸੀਂ ਕਿਹੜਾ ਮੈਨੂੰ ਪਤਾ ਤੁਹਾਡਾ ਮਾਰਦਾ ਲੈਣ।
ਕੱਲੀ ਗੁਲਾਬੀ ਚਮੜੀ, ਬਸ ਗੁਲਾਬੀ ਚਮੜੀ ਤਾਂ।
ਨਹੀਂ, ਵਾਧਾ ਤੂੰ ਕਰ ਲੈ ਜ਼ਿਆਦੇ, ਜਾਇਜ਼ ਹੀ ਗੱਲ ਕਰ, ਨੇੜੇ ਲੱਗ।
ਤੁਸੀਂ ਦੱਸ ਦਿਓ
ਯਾਰ
ਉੱਥੇ ਆ, ਮੈਂ ਪਾਸੇ ਹੋ ਗਿਆ।
ਦੱਸ ਦੇ, ਕੋਈ ਗੱਲ ਨਹੀਂ ਤੁਸੀਂ।
ਹਾਂ
ਵੱਡਾ ਨਹੀਂ ਪਿਓ ਛੋਟਾ ਮੰਨਿਆ ਜਾਂਦਾ।
ਕੱਲਾ ਦਾ ਸਗਾ ਹੋ ਜੂਗਾ।
ਤੂੰ ਸਾਈ ਉਹ ਤਾਂ ਧੰਨ ਜੇਰਾ ਉਹਦੇ ਆਖਣ ਨੂੰ ਤਾਂ ਬੋਲਿਆ ਹੀ ਨਹੀਂ ਵਿਚਾਰਾ। ਹੂੰ
ਹੈਲੋ।
ਵਾਧਾ ਤੇਰਾ ਬੰਦਾ ਮੰਨਦੇ ਆ ਅਸੀਂ, ਪੰਚਾਇਤ ਬੰਦਿਆਂ ਦੀ ਖੜੀ ਆ, ਗਲਤ ਨਹੀਂ ਮੁਕਾਉਂਦੇ ਕਿਸੇ ਨੂੰ, ਪਰ ਜਾਇਜ਼ ਕਰ ਵਾਧਾ।
ਹੂੰ। ਹਾਂ, ਜਾਇਜ਼।
ਜ਼ਿਆਦੇ ਕਰ।
ਕੋਈ ਗੱਲ ਨਹੀਂ, ਫਿਰ ਤੂੰ ਦੱਸ ਦੇ ਬਈ ਯਾਰ ਮੈਨੂੰ।
ਅੱਜ ਤਾਂ ਕਹਿੰਦੇ ਹਜ਼ਾਰ ਲੈ ਲਾ ਸਾਤੋਂ ਮੈਂ।
ਤੇ ਜੇ ਹਜ਼ਾਰ
ਹਜ਼ਾਰ ਉਹ ਤਾਂ ਫਿਰ ਕੀ ਹੁਣ ਕਹਿਣ ਵਾਲਾ, ਫਿਰ ਸਵਾਦਾਂ ਉਹ ਗੱਲਾਂ।
ਬਸ ਫਿਰ ਤੁਸੀਂ ਕਰੋ ਹੀ
ਜਾਇਜ਼ ਛੰਡ ਕੇ ਕਹੇ ਹਾਂ ਨਾ, ਇੰਨੇ ਤੋਂ ਘੱਟ ਨਹੀਂ ਮੰਨਣਾ।
ਸਹੀ ਗੱਲ।
ਤੁਹਾਨੂੰ ਜਿਹੜਾ ਸਾਰਿਆਂ ਨੂੰ ਪਤਾ ਵੀ ਇੰਨੇ ਵਾਧੇ ਵਾਲੀ ਹੈਗੀ ਆ।
ਜੇ ਉਹਨੂੰ ਧੀਰੇ ਨੂੰ ਉਹ ਫੜ ਲੂ ਬੱਕਰੀਆਂ ਤੇ ਬੱਕਰੇ ਤੋਂ ਫੜ ਕੇ ਆਦੇ ਕਾਊਂਟਰ ਤੇ ਕਰ। ਆਪਾਂ ਤੀਜੇ ਬੰਨੇ ਕਾਲਾ, ਮੈਨੂੰ ਤੂੰ ਵੀ ਉਹੋ ਜਿਹਾ ਤੇ ਉਹ ਵੀ ਉਹੋ ਜਿਹਾ।
ਹਾਂ।
ਮੈਂ ਕਿਸੇ ਦੀ ਪੱਖ 'ਚ ਨਹੀਂ ਗੱਲ ਕਰਦਾ। ਬੋਲ ਬੋਲ।
ਹਜ਼ਾਰ ਦੋ ਹਜ਼ਾਰ ਘੱਟ ਦੇ।
ਕਿੰਨੇ? ਉਹ ਤੂੰ ਕਾਪੀ ਦੀ ਝਾਕ ਕਰਦਾ, ਜਾਇਜ਼ ਕਰ ਜੇ ਕਰਦਾ ਤਾਂ।
ਮੈਂ ਕਾਪੀ ਤੋਂ ਪਲੱਸ ਕਰ।
ਹਾਂ।
ਖਮਸ ਨਾ ਕਰਦੇ ਯਾਰ।
ਚੱਲ ਜੂਗਾ।
ਹੂੰ ਮੇਰੇ ਹਿਸਾਬ ਨਾਲ ਚੱਲਣਾ।
ਚੱਲ ਜੂਗਾ ਤੇਰਾ। ਚਲਾਵਾਂ ਉਹਨੂੰ?
ਹਾਂ, ਪੁੱਛ ਲਾ ਉਹਨੂੰ।
ਪਹਿਲਾਂ ਉਹਨੂੰ ਬਿੜਕਾ।
ਹਾਂ ਹਾਂ ਬਈ।
ਲੈ ਓਏ, ਤਿੰਨ ਹਜ਼ਾਰ ਰੁਪਇਆ ਨਾਲ ਦੇ ਦੂਗਾ ਬੱਕਰਾ। ਉਹ ਫਾਲਾ ਖੁਸ਼ ਹੋ
ਯਾਰ, ਕਿਆ ਉਹੀ ਗੱਲ।
ਉਹ ਮੈਨੂੰ ਆ ਮੇਰੇ ਕੋਲ ਜਾਣਾ।
ਉਹ ਪਾਲਾ ਖੁਸ਼ ਹੋ ਕੇ ਯਾਰ, ਇਹਦੇ ਕੋਲ ਮਹਿੰਗਾ ਲਿਆ ਬੱਕਰਾ।
ਬੱਕਰੀ ਪਤਾ ਕਿੰਨੀ?
ਸਤਾਰਾਂ ਅਠਾਰਾਂ ਲਿਆ ਤੇਰੀ ਤੈਨੂੰ ਪਤਾ ਨਹੀਂ ਕਾਲੇ ਓਏ, ਸਤਾਰਾਂ ਅਠਾਰਾਂ ਦਾ ਲਿਆ ਬੱਕਰਾ।
ਬੱਕਰੀ ਵੀ ਵੇਖਣਾ ਯਾਰ।
ਉਹ ਤੈਨੂੰ ਥੋੜਾ, ਤੈਨੂੰ ਉਹ ਬਹਾਨਾ ਦਵਾਉਣਾ, ਤੈਨੂੰ ਥੋੜਾ ਮਾਨ ਕੀ ਕਹਿੰਦਾ ਫਿਰ ਇੱਕੋ ਛੱਡ ਕੇ ਕਹਦੇ ਹਾਂ ਨਾ।
ਤੇਰਾਂ ਹਜ਼ਾਰ ਲਿਆ ਬੱਕਰਾ ਨੇ।
ਆ ਲੈ ਜਾਂ ਪੈਂਤੀ ਸੋਣਾ।
ਉਹ ਨਹੀਂ ਨਹੀਂ ਯਾਰ, ਉਹ ਨਹੀਂ।
ਪਾ ਪਰੇ ਰੁਪਈਏ ਕਹਿਣਾ ਓਏ ਖੁਸ਼ ਹੋ ਕੇ।
ਉਹ ਨਹੀਂ ਜੱਗੀ, ਕਿਸੇ ਹਿਸਾਬ ਨਾਲ ਹੋਣਾ ਬਾਈ।
ਕਿੰਨੇ ਦਾ ਕਹਿੰਦਾ ਹਾਂ ਨਾ ਚੜ ਕੇ ਪੱਕਾ ਵਾ।
ਫਿਰ ਛੰਡ ਕੇ ਇਹ ਦੱਸ ਦੇ ਫਿਰ, ਤੇਰੇ ਵਿੱਚ ਬਾਰਾਂ ਜ਼ਿਆਦੇ ਆ।
ਬੱਕਰੀ ਦਾ ਰੇਟ ਖਰਾਬ ਹੁੰਦਾ ਬਾਈ।
ਉਹ ਨਹੀਂ ਖਰਾਬ ਹੁੰਦਾ।
ਖੜ ਜਾ ਤੂੰ ਕਾਲਿਆ।
ਤੂੰ ਮੈਨੂੰ ਮੌਕੇ ਤੇ ਪਾ ਲਾ ਬੱਕਰੀ, ਸਹੀ ਗੱਲ ਆ। ਤੂੰ ਨਾ ਕੱਢ ਕੱਟ ਲਾ।
ਕੀ ਕਹਿੰਦਾ ਹਾਂ ਨਾ। ਪੂਰੇ ਚਾਰ ਹਜ਼ਾਰ ਮਿਲ ਜੂ ਨਾਲ ਯਾਰ। ਠੀਕ ਆ ਬਾਈ ਗਰਲਾਲ ਯਾਰ, ਗਲਤ ਕਹੇ।
ਕਿੰਨੇ ਆਖਿਆ ਤੂੰ?
ਚਾਰ ਹਜ਼ਾਰ ਕਹਿਤਾ ਯਾਰ, ਉਹ ਤਾਂ ਤਿੰਨ ਹੀ ਆ ਦਾ ਹਜ਼ਾਰ ਕੋਲੋਂ ਇਹਨੇ ਹੋਰ ਠੋਕਤਾ।
ਉਹ ਤਾਂ ਗੱਲ ਮੰਨਿਆ, ਇਹਦਾ ਸਾਂਝੀ ਜੀ ਗੱਲ ਕਰਦੇ ਆ ਯਾਰ।
ਕੋਈ ਗੱਲ ਨਹੀਂ, ਮੈਨੂੰ ਦੱਸ ਦੇ, ਕੋਈ ਗੱਲ ਨਹੀਂ ਯਾਰ।
ਓਏ ਭਾਈ, ਇੱਕ ਮਿੰਟ ਗੱਲ ਸੁਣ ਮੇਰੀ, ਅਸੀਂ ਨਹੀਂ ਬੋਲਦੇ ਪੰਚਾਇਤ ਬੰਦਾ ਮੇਰਾ ਭਰਾ ਖੜਾ ਪੂਰੇ ਪੰਜ ਨਾ ਕਰ।
ਪੈਸੇ ਫੁੱਲ ਕਰਦਾ ਜਮਾ ਹੁਣ। ਹੋ ਹੋ ਜੂਗਾ ਤੇਰੇ ਤੇਰੇ
ਗਿਣ ਗਿਣ ਪੈਸੇ ਜਾ।
ਓਏ ਮੇਰੀ ਗੱਲ ਸੁਣ ਬਾਈ,
ਤੈਨੂੰ ਆ ਵੀ ਨਫਾ ਦੇ ਕੇ ਚੱਲੇ
ਆਪਾਂ ਨੂੰ ਕਸਮ ਲੱਗੇ ਨਫਾ ਦੇ ਕੇ ਚੱਲੀ ਦਾ ਯਾਰ, ਨਫਾ ਤਾਂ ਆਪਾਂ
ਇਹ ਯਾਰੀ ਦਾ ਪਤਾ ਹੀ ਅੱਜ ਲੱਗਣਾ।
ਕੋਈ ਨਹੀਂ ਫਿਰ
ਹੋ ਗਿਆ ਪਤਾ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ।
ਦੇ ਬਾਈ।
ਫੜ।
ਕਰ ਲਈ ਤਾਂ ਹੁੰਦਾ ਫਿਰ ਕੁਛ ਨਹੀਂ ਹੁੰਦਾ ਹੁਣ।
ਓਏ ਮੰਨਦਾ ਨੀ ਸਾਡੀ ਭਰਾਵਾਂ ਦੀ।
ਨਹੀਂ ਪਾਉਂਦੀ ਘਾਟਾ
ਤੈਨੂੰ ਬਾਈ ਯਾਰ, ਤੇਰੀ ਮੈਂ ਮੋੜ ਨਹੀਂ ਸੀ।
ਤੇਰਾ ਟੈਂਪੋ ਨਹੀਂ ਨੂੰ ਕਰਦਾ ਪਰ
ਉਹ ਬੱਕਰਾ ਉਹਨਾਂ ਨੇ ਬਹੁਤ ਮਹਿੰਗਾ ਲਿਆ।
ਨਹੀਂ, ਬੱਕਰਾ ਤਾਂ ਮੈਂ ਉੱਥੇ ਹੀ ਲਿਆ।
ਮੈਂ ਤਾਂ ਮੈਨੂੰ ਦਸ ਹਜ਼ਾਰ ਨਾਲ
ਦਸ ਤਾਂ ਜ਼ਿਆਦੇ ਆ ਯਾਰ, ਧੱਕਾ ਯਾਰ।
ਤੂੰ ਮੇਰੀ ਗੱਲ
ਪੰਜ ਥੋੜਾ ਯਾਰ।
ਨਹੀਂ, ਪੰਜ
ਨਹੀਂ ਯਾਰ, ਐ ਧੱਕਾ ਨਾ ਕਰ, ਗਾਲ ਨਾ ਉਹਦਾ ਵੱਢ ਜਿਓ, ਬੋਲਿਆ ਨਹੀਂ।
ਪਚਵੰਜਾ ਸੌ ਲੈ ਲਈ।
ਤਿੰਨ ਸੌ।
ਹੋ ਗਿਆ ਫਿਰ, ਇੱਕ ਮੰਡੀ ਨਾ ਛੱਡ ਤੂੰ, ਕੋਈ ਨਾ ਕਮਾ ਕੇ ਜਾ।
ਉਹ ਕੋਈ ਨਹੀਂ,
ਨਾ ਕਮਾ ਕੇ ਜਾ ਕੋਈ ਛੱਡ।
ਜਾ ਹੋ ਗਿਆ ਪਚਵੰਜਾ ਸੌ ਨਾ ਕਰ।
ਯਾਰ ਆ ਫੜ।
ਹੋ ਗਿਆ।
ਮੇਰੀ ਗੱਲ ਸੁਣ।
ਉਹ ਹੋ ਗਿਆ।
ਉਹ ਮੇਰੀ ਗੱਲ ਸੁਣ, ਪੈਸੇ ਦੀ ਗੱਲ ਭਲਾ ਮੈਨੂੰ ਆ ਵੀ ਕੋਈ ਗਰਲਾਲ ਬਾਈ ਯਾਰ ਤੇਰੇ ਤੋਂ ਕਹੇ ਯਾਰ ਆਪਾਂ।
ਪੈਸੇ ਕਿੱਥੇ?
ਮੇਰੀ ਗੱਲ ਸੁਣ, ਹੋ ਗਿਆ ਮੇਰੀ। ਨਹੀਂ ਯਾਰ, ਨਹੀਂ ਹੋਣਾ ਬਾਈ ਬਣ ਕੇ ਯਾਰ, ਨਹੀਂ ਹੋਣਾ ਇਹਨਾਂ ਦਾ ਮੇਰਾ।
ਪੈਸੇ ਤਾਂ ਯਾਰ ਬਹੁਤ ਲਾਦੇ ਯਾਰ ਵੀਰੇ ਯਾਰ।
ਕਸਮ ਲੱਗੀ ਸਰ, ਜੋੜੀ ਦਾ ਲੱਗਿਆ ਪੰਤਾਲੀ ਹਜ਼ਾਰ ਰੁਪਏ ਦਾ।
ਗੁਰਲਾਲ, ਤੁਸੀਂ ਬਾਈ ਮੇਰੇ ਨਾਲ ਭਾਵੇਂ ਲਾੜੀ ਪਿਓ, ਅੱਜ ਬੋਲ ਹੀ ਪਿਓ ਕਣੀ। ਹੁਣ ਮੋੜੇਗਾ ਨਾ ਪੰਚਾਇਤ ਬੰਦਿਆਂ ਦੇ ਪੂਰਾ ਛੇ ਹਜ਼ਾਰ ਚੱਕ।
ਚੱਲ ਠੀਕ ਆ, ਚੱਲ ਕੋਈ ਨਹੀਂ ਯਾਰ, ਮਹਿੰਗਾ ਸਸਤਾ ਸਾਰਾ ਚੱਲੂਗਾ। ਲਿਖ ਬਈ ਪਰਚੀ ਤੇ, ਮਾਰ ਦਿਓ ਤਾੜੀਆਂ ਬਈ, ਸੌਦਾ ਹੋ ਗਿਆ। ਲਓ ਜੀ, ਹੁਣ ਮੈਂ ਤੁਹਾਨੂੰ ਵਿਖਾਉਣਾ ਹੈ ਵੀ ਜਿਹੜੀ ਬੱਕਰੀ ਦਾ ਦੋ ਬੱਕ- ਜਾਨਵਰਾਂ ਨਾਲ ਸੌਦਾ ਹੋਇਆ। ਲਓ ਵੀ, ਆਹ ਲਾਲ ਡੱਬੀ ਬੱਕਰੀ ਆ, ਕਾਲੀ ਡੱਬੀ ਆਹ ਬੱਕਰੀ ਆ, ਇਹਦੇ ਮਗਰ ਦੋ ਬੱਚੇ ਆ। ਚੰਗਾ ਹ- ਥਣ ਹਵਾਨਾ ਬਹੁਤ ਚੰਗਾ ਬੱਕਰੀ ਦਾ, ਤੇ ਇਹਦੇ ਵੱਟੇ ਦੋ ਨਾਗ ਦਿੱਤੇ ਆ। ਆਹ ਲਾਲ ਡੱਬਾ ਬੱਕਰਾ ਹੈ ਜੀ, ਨੱਕ ਨੁੱਕ ਬਹੁਤ ਚੰਗਾ ਬੱਕਰਾ, ਦੋ ਦੰਦ ਆ ਇਹ। ਤੇ ਇੱਕ ਕਾਲੀ ਬੱਕਰੀ ਹੈ ਜਿਹੜੀ ਤੁਹਾਨੂੰ ਵਿਖਾਉਣਾ, ਆਹ ਕਾਲੀ ਬੱਕਰੀ ਆ, ਇਹ ਦੋ ਨਾਗ ਦੇ ਕੇ ਛੇ ਹਜ਼ਾਰ ਰੁਪਿਆ ਜਿਹੜਾ ਨਾਲ ਦਿੱਤਾ, ਤੇ ਫਿਰ ਉਹ ਦੋ ਬੱਚਿਆਂ ਵਾਲੀ ਬੱਕਰੀ ਆ, ਸੌਦਾ ਹੋਇਆ ਫਰੀਦਕੋਟ ਬੱਕਰਾ। ਲਓ ਵੀ, ਬੱਕਰਾ ਮੰਡੀ ਫਰੀਦਕੋਟ ਦੇ ਓਨਰ ਬਾਈ ਗਰਲਾਲ ਜੀ, ਤੇ ਇਹ ਇਹਨਾਂ ਨੇ ਸਨਮਾਨ ਚਿੰਨ੍ਹ ਦੇਣੇ ਆ ਆਪਣੇ ਬੱਕਰੀ ਪਾਲਕ ਵੀਰਾਂ ਨੂੰ, ਜਿਹੜੇ ਜਿਹੜੇ ਵੀਰ ਆਏ ਆ ਇੱਥੇ ਉਹਨਾਂ ਜੋ ਖਾਸ ਖਾਸ ਵਪਾਰੀ ਆ ਜਿਹੜੇ, ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨ ਕਰਨਗੇ ਬਾਈ ਗਰਲਾਲ ਜੀ।
ਵਪਾਰੀ ਸਾਡੇ ਜਿਹੜੇ
ਤੇ
ਸਾਡਾ ਭਰਾ ਮੇਨ ਮੋਢੀ ਸਾਡੀ ਮੰਡੀ ਦਾ, ਹਾਂ, ਇਹਦੀ ਸਾਨੂੰ ਬਹੁਤ ਸਪੋਰਟ ਰਹੀ ਹੈ ਜੀ।
ਦੇ ਰਹੇ ਆ ਜੀ। ਠੀਕ ਆ ਜੀ, ਠੀਕ ਆ।
ਹਾਂ।
ਸੰਜੂ ਫਰੀਦਕੋਟ।
ਹਾਂ, ਸੰਜੂ ਫਰੀਦਕੋਟ ਜੀ। Hello sir.
ਲਓ ਜੀ, ਸੰਜੂ ਦੇ ਪਾ ਦਾ ਮੈਡਲ ਮੰਡੀ ਓਨਰਾਂ ਵੱਲੋਂ।
ਚਲੋ ਮੇਰਾ ਭਰਾ, ਮਾਰ ਦੋ ਤਾੜੀਆਂ।
ਤਾੜੀਆਂ ਮਾਰ ਦਿਓ ਬਈ, ਤਾੜੀਆਂ।
ਬਾਈ ਸਾਡਾ ਖਾਰੇ ਵਾਲਾ ਕਿੱਧਰ ਗਿਆ? ਆ ਜਾਓ ਅੰਕਲ, ਆ ਜਾਓ ਅੰਕਲ, ਇੱਧਰ ਆ ਜਾਓ।
ਲਓ ਬਾਈ ਜਗਸੀਰ ਖਾਰੇ ਤੋਂ।
ਤਾਰੇ ਅੰਕਲ ਦੀ ਪਾਵਾਂਗੇ ਯਾਰ, ਕਿਹੜੀ ਗੱਲ ਹੈ।
ਸਨਮਾਨ ਚਿੰਨ੍ਹ ਦਿੱਤਾ ਜਾ ਰਿਹਾ।
ਆ ਜਾ ਵੀ ਤਾਰੇ।
ਆ ਜਾ ਅੰਕਲ ਵੀ, ਆ ਜਾ, ਆ ਜਾ ਅੰਕਲ, ਆ ਜਾ, ਆ ਜਾ, ਆ ਜਾ, ਆ ਜਾ।
ਚੱਲ ਤਾਰਿਆ ਚੱਲ, ਤੂੰ ਵੀ ਮੇਨ ਬੰਦਾ।
ਲਓ ਵੀ ਇਹ ਅੰਕਲ ਸਾਡੇ ਫਰੀਦਕੋਟ ਤੋਂ ਹੈ।
ਠੀਕ ਹੈ ਜੀ।
ਤੇ ਬਹੁਤ ਪੁਰਾਣੇ ਬੱਕਰੀ ਪਾਲਕ ਹੈ ਜੀ।
ਤਾਰਾ ਇਹਨਾਂ ਦਾ ਨਾਂ ਹੈ ਤੇ ਇਹ ਵਪਾਰੀ ਹੈ ਜੀ।
ਹਾਂਜੀ। ਉਸ ਤੋਂ ਬਾਅਦ ਬਈ ਆਪਣਾ ਕਿੱਧਰ ਗਿਆ?
ਆਪਣਾ ਇਹ ਗੋਪੀ।
ਗੋਪੀ ਕਹੀ ਜਾਂਦਾ। ਆ ਜਾ ਬਾਈ। ਲੈ ਸਾਡਾ ਇਹ ਭਰਾ ਬਹੁਤ ਦੂਰੋਂ ਆਉਂਦਾ ਸਾਡੇ ਕੋਲੇ ਜੀ।
ਲਓ ਵੀ ਬਾਈ ਜੱਗੀ ਕੋਟ ਭਾਈ, ਇਹਨਾਂ ਨੂੰ ਵੀ ਸਨਮਾਨ ਚਿੰਨ੍ਹ ਦਿੱਤਾ ਜਾ ਰਿਹਾ।
ਜੱਗੀ ਜੀ, ਕੋਟ ਭਾਈ ਤੋਂ। ਬਹੁਤ ਵਧੀਆ ਸੌਦੇ ਕਰਾਉਂਦਾ ਬਾਈ ਇਹ।
ਬਹੁਤ ਵਧੀਆ ਸੌਦੇ ਕਰਾਉਂਦਾ ਇਹ, ਤੁਹਾਨੂੰ ਆਮ ਵੇਖਣ ਨੂੰ ਮਿਲੂਗਾ, ਇਹ ਹਰ ਇੱਕ ਮੰਡੀ ਤੇ ਬਾਈ ਜਾਂਦਾ।
ਇੱਕ ਸਾਡਾ ਭਰਾ ਜੀ ਮੰਡੀ ਓਨਰ ਹੈਗਾ ਗੁਰਪ੍ਰੀਤ ਆ।
ਬਾਈ ਗੁਰਪ੍ਰੀਤ ਹਰੀਕੇ ਕਲਾ ਤੋਂ ਮੰਡੀ ਓਨਰ ਆ।
ਹਾਂਜੀ।
ਤੇ ਇਹਨਾਂ ਨੂੰ ਵੀ ਸਨਮਾਨ ਚਿੰਨ੍ਹ ਦਿੱਤਾ ਗਿਆ।
ਆ ਜਾਓ ਸਰ, ਆ ਜਾਓ, ਕੋਈ ਨਹੀਂ, ਆ ਜਾਓ, ਆ ਜਾਓ, ਕੋਈ ਨਹੀਂ। ਇਹ ਆਪਣੇ ਭਲੂਰ ਤੋਂ।
ਬੱਕਰਾ ਮੰਡੀ ਭਲੂਰ ਤੋਂ ਫੌਜੀ ਸਾਹਿਬ, ਇਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਹੈ।
ਹਾਂਜੀ, ਫੌਜੀ ਸਾਹਿਬ ਜੀ ਆਪਣੇ।
ਬਹੁਤ ਬਹੁਤ ਧੰਨਵਾਦ ਜੀ।
ਬਾਕੀ ਮੇਰਾ ਭਰਾ ਹੋਰ ਕੋਈ ਰਹਿ ਗਿਆ, ਹੁਣ ਅਸੀਂ ਅਗਲੀ ਵਾਰੀ ਫੇਰ ਕਰਾਂਗੇ ਕੁਛ ਨਾ ਕੁਛ, ਹਨਾ ਜੀ?
ਠੀਕ ਹੈ ਜੀ।
ਤੇ ਇੱਕ ਮੇਰਾ ਭਰਾ ਚਾਰ ਵਜੇ ਆਪਾਂ ਲੱਕੀ ਡਰਾ ਕੱਢਣਾ ਹੈ। ਜਿੰਨੇ ਵੀ ਸੌਦੇ ਆਏ ਆ ਤੇ ਜਿੰਨੇ ਵੀ ਸੌਦੇ ਵਿਕੇ ਆ, ਸਾਰਿਆਂ ਦੇ ਕੂਪਨ ਪਾ ਕੇ ਤੇ ਸ਼ਾਮ ਨੂੰ ਚਾਰ ਵਜੇ ਆਪਾਂ ਡਰਾ ਕੱਢਣਾ ਹੈ।
ਠੀਕ ਹੈ ਜੀ। ਫ੍ਰੀ ਲੱਕੀ ਡਰਾ ਜਿਹੜਾ ਕਹਿੰਦੇ ਆ।
ਹਾਂਜੀ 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 ਫ੍ਰੀ ਲੱਕੀ ਡਰਾ ਜੀ।
ਮੈਡਲ ਪਾਉਣਾ ਚਾਹੁੰਦਾ ਵੈਸੇ ਪਵਾ ਸਕਦਾ।
ਜਿਹੜਾ ਕੋਈ ਮੌਕੇ ਤੇ ਇਹ ਸਾਰਿਆਂ ਨੂੰ ਹੀ ਪਾਉਣਾ।
ਬਾਈ ਹੈ ਆ ਬੋਗਾ ਰਹਿ ਗਿਆ ਸਾਡਾ, ਬੋਗਾ ਦਾ।
ਕੀਤਾ ਜਾਂਦਾ ਤੈਨੂੰ।
ਤੇ
ਭਰਾ ਕਿਸੇ ਨੇ ਕੋਈ ਗੁੱਸਾ ਨਹੀਂ, ਗਿਲਾ ਨਹੀਂ ਕਿ ਨਹੀਂ?
ਬੋਗਾ ਸਰਪੰਚ।
ਇਹ ਬੋਗਾ ਸਰਪੰਚ ਜੀ ਆਪਣੇ ਹਰੀਕੇ ਕਲਾਂ ਤੋਂ ਜੀ।
ਬੋਲਾ ਪਾਉਂਦੇ ਇੱਧਰ ਪਵਾ।
ਨਹੀਂ, ਸਾਡਾ ਮੁੰਡਾ ਗੁਰਪ੍ਰੀਤ ਆਊਗਾ ਯਾਰ।
ਇਸ ਤੋਂ ਅੱਗੇ ਆ ਗਿਆ ਗੁਰਪ੍ਰੀਤ ਬਰਗਾੜੀ।
ਆਹ ਮੁੰਡਾ ਸਾਡਾ ਬਰਗਾੜੀ ਤੋਂ ਜੀ ਗੁਰਪ੍ਰੀਤ।
ਠੀਕ ਹੈ ਜੀ।
ਇਹ ਵੀ ਬਹੁਤ ਵਧੀਆ ਸੌਦੇ ਖਰੀਦਦੇ ਤੇ ਵੇਚਦੇ ਆ ਜੀ। ਠੀਕ ਹੈ ਜੀ।
ਇੱਕ ਮਿੰਟ, ਖਾਲਸਾ ਜੀ ਆ ਗਏ।
ਕਿਹੜੇ ਆ?
ਤੇ ਸ਼ਾਮ ਨੂੰ ਚਾਰ ਵਜੇ ਫ੍ਰੀ ਲੱਕੀ ਡਰਾ ਕੱਢਿਆ ਜਾਵੇਗਾ। ਜਿਨ੍ਹਾਂ ਜਿਨ੍ਹਾਂ ਵੀਰਾਂ ਦੀਆਂ ਪਰਚੀਆਂ ਇੱਥੇ ਕੱਟੀਆਂ ਗਈਆਂ, ਉਹੀ ਪਰਚੀਆਂ ਨਾਲ ਇਹ ਇਨਾਮ ਆ ਜਿਹੜਾ ਉਹ ਕੱਢਿਆ ਜਾਣਾ।
ਅੰਕਲ ਜੀ ਆ ਜਾਓ।
ਆ ਜਾਓ, ਆ ਜਾਓ, ਆ ਜਾਓ।
ਆ ਜਾਓ ਅੰਕਲ ਜੀ।
ਆ ਜਾਓ ਜੀ।
ਇਹ ਅੰਕਲ ਜੀ ਚਹਿਲ ਤੋਂ ਜੀ, ਇਹਨਾਂ ਕੋਲੇ ਬਹੁਤ ਵਧੀਆ ਬੱਕਰੀਆਂ ਰੱਖੀਆਂ ਹੋਈਆਂ ਇਹਨਾਂ ਨੇ ਵੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਚਲੋ ਜੀ, ਚੱਲ ਗਏ। ਚਾਰ ਵਜੇ ਤੱਕ ਵੇਟ ਕਰਕੇ ਜਾਇਓ ਬਈ ਸਾਰੇ, ਚਾਰ ਵਜੇ ਆਪਾਂ ਨਾਮ ਕੱਢਾਂਗੇ।
ਆ ਜਾ ਵੀ।
ਬਹੁਤ ਬਹੁਤ ਧੰਨਵਾਦ ਜੀ।
ਆ ਜਾ, ਆ ਜਾ, ਆ ਜਾ।
ਆ ਜਾਓ। ਇਹ ਤਾਂ ਵੰਡੀ ਜਾਣੇ ਸੀ ਹਰੇਕ ਮੰਡੀ ਹੁਣ।
ਇਸ ਤੋਂ ਅੱਗੇ
ਆ ਗੁਰੂ।
ਪਾਲ ਪਾਲ।
ਬਾਈ ਖਾਰੇ ਤੋਂ।
ਨਾਰਾਜ਼ ਹੋ
ਨਹੀਂ ਨਹੀਂ। ਚਲੋ ਚਾਰ ਵਜੇ ਤੱਕ ਵੇਟ ਕਰਿਓ ਬਈ ਸਾਰੇ।